ਮੰਮੀ, ਹੂੰ ਮੈਨੂੰ ਪ੍ਰਾਈਵੇਸੀ ਚਾਹੀਦੀ ਹੈ। ਮੈਨੂੰ ਇਸ ਘਰ 'ਚ ਬਿਲਕੁਲ ਪ੍ਰਾਈਵੇਸੀ ਨਹੀਂ ਮਿਲਦੀ। ਥੋੜੀ ਪ੍ਰਾਈਵੇਸੀ ਤੇ ਮਿਲ ਸਕਦੀ ਹੈ ਨਾ। ਇਰੀਟੇਟ ਹੋ ਗਈ ਆ ਮੈਂ, ਦੁਖੀ ਹੋ ਗਈ ਆ ਹੁਣ ਮੈਂ। ਬਸ ਠੀਕ ਹੈ, ਤੁਸੀਂ ਨਾ ਕਦੀ ਖੁਸ਼ ਹੋ ਜਾਂਦੇ ਨਿਆਣਿਓ ਹੈ। ਆ ਪਿਓ ਤੁਹਾਡਾ ਐਡੀ ਮਿਹਨਤ ਕਰਦਾ, ਇੰਨੀ ਮਿਹਨਤ ਕਰਕੇ ਘਰ 'ਚ ਸਾਰਾ ਕੁਝ ਲੈ ਕੇ ਆਉਂਦਾ, ਤੈਨੂੰ ਐਡੇ ਮਹਿੰਗੇ ਕਾਲਜ ਪਾਇਆ, ਸਾਰਾ ਕੁਝ ਲੈ ਕੇ ਦੇਣ ਦਾ ਨਾ, ਜੇ ਇੱਕ ਚੀਜ਼ ਨਹੀਂ ਮਿਲੀ ਤੇ ਇਹ 'ਚ ਕਲਪਨ ਵਾਲੀ ਕਿਹੜੀ ਗੱਲ ਹੈ? ਤੂੰ ਦੱਸ, ਤੂੰ ਸਾਨੂੰ ਕਦੀ ਦੱਸਿਆ ਵਾ ਵੀ ਤੇਰੇ ਕਾਲਜ ਵਾਲਿਆਂ ਨੇ ਪ੍ਰਾਈਵੇਸੀ ਮੰਗਾਈ? ਜੇ ਤੂੰ ਪਹਿਲਾਂ ਦੱਸਦੀ ਤੇ ਤੈਨੂੰ ਪਹਿਲਾਂ ਲਿਆ ਕੇ ਦੇ ਦਿੰਦੇ ਹੈ। ਕਦੀ ਗੱਲ ਤੇ ਤੂੰ ਕੀਤੀ ਨਹੀਂ ਕਿ ਸਿੱਧਾ ਆ ਕੇ ਕਲਪਣ ਡਈ, ਮੈਂ ਜੀ ਦੁਖੀ ਹੋ ਗਈ ਜੀ, ਮੈਨੂੰ ਪ੍ਰਾਈਵੇਸੀ ਚਾਹੀਦੀ, ਥੋੜੀ ਜਿਹੀ ਦੇ ਦਿਓ। ਉਹ ਤੈਨੂੰ ਸਾਰੀ ਲਿਆ ਦਾਂਗੇ, ਦੱਸ ਕਿੰਨੇ ਕਿਲੋ ਚਾਹੀਦੀ, ਕਿੰਨੀਆਂ ਚਾਹੀਦੀਆਂ ਮੈਨੂੰ ਦੱਸ। ਮੈਂ ਤੇਰੇ ਪਿਓ ਨੂੰ ਫੋਨ ਕਰਦੀ ਆ ਹੁਣੇ ਵੀ ਸ਼ਾਮ ਨੂੰ ਹੋਰ ਜੋ ਮਰਜ਼ੀ ਚੀਜ਼ ਰਹਿ ਜੇ, ਇਹਨੂੰ ਪ੍ਰਾਈਵੇਸੀ ਲਿਆ ਕੇ ਦਿਓ ਜੀ, ਇਹ ਬਹੁਤ ਦੁਖੀ ਆ। ਤੂੰ ਇਹ ਉਹ ਮੰਮੀ, ਇਹ ਕੋਈ ਸਬਜ਼ੀ ਥੋੜੀ ਮੰਗਣੀ ਆ ਵੀ ਡੈਡੀ ਬਾਜ਼ਾਰ ਜਾਣਗੇ ਲੈ ਆਉਣਗੇ, ਤੇ ਨਾ ਇਹ ਕਾਲਜ ਵਾਲਿਆਂ ਨੇ ਮੰਗਾਈ ਆ। ਪ੍ਰਾਈਵੇਸੀ ਪ੍ਰਾਈਵੇਸੀ ਮਤਲਬ ਵੀ ਥੋੜਾ ਮੈਨੂੰ ਇਕੱਲਾਪਨ ਚਾਹੀਦਾ। ਤੂੰ ਵੱਖਰੀ ਕੋਠੀ ਨਾ ਲੈ ਰਹੀ ਹੈ ਸਾਈਡ ਤੇ, ਕੱਲੀ ਉਧਰ ਰਹਿ ਲਿਆ ਕਰ ਤੂੰ ਆਪਣਾ। ਆਹੋ, ਪਹਿਲਾਂ ਇਹਨਾਂ ਨੂੰ ਕਮਰੇ।